ਆਇਓ ਤੁਹਾਨੂੰ ਬੁਟੀਕ ਸਟਾਈਲ ਸੂਟ ਦਿਖਾਈਏ ਜੀ। ਪਹਿਲਾ ਸੂਟ ਵਾਈਟ ਆ ਜੀ, ਇਹਦੇ ਵਿੱਚ ਬਲੈਕ ਕਢਾਈ ਹੈਗੀ ਜੀ ਤੇ ਇਹਦੇ ਨਾਲ ਦੁਪੱਟਾ ਵੀ ਆ। ਤੇ ਅਗਲਾ ਸੂਟ ਆ ਗਿਆ, ਇਹ ਵੀ ਕਢਾਈ ਹੈ, ਮਸ਼ੀਨੀ ਕਢਾਈ ਹੈ ਜੀ ਸਭ ਸੂਟਾਂ ਦੀ। ਤੇ ਬਿਲਕੁਲ ਇਹ ਕਾਟਨ ਦੇ ਕੱਪੜੇ ਤੇ ਹੋਣਗੇ, ਬਹੁਤ ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ ਜੀ। ਇਹ ਕੱਪੜਾ ਬਹੁਤ ਸੋਹਣਾ ਗਾ ਤੇ ਕਢਾਈਆਂ ਵੀ ਬਹੁਤ ਸੋਹਣੀਆਂ ਨੇ ਜੀ। ਤੇ ਜੇ ਕੋਈ ਸੂਟ ਤੁਹਾਨੂੰ ਪਸੰਦ ਆਉਂਦਾ ਤਾਂ ਆਪਾਂ ਨੀਚੇ ਆਪਣਾ WhatsApp contact ਦੇਵਾਂਗੇ, ਉਹ 'ਤੇ ਆਪਾਂ ਨੂੰ ਫੋਟੋ ਭੇਜ ਸਕਦੇ ਹੋਗੇ ਤੁਸੀਂ ਤੇ ਸੂਟ ਲੈ ਸਕਦੇ ਹੋਗੇ ਜੀ। ਡਿਜ਼ਾਈਨ ਇੱਕ ਤੋਂ ਇੱਕ ਸੋਹਣਾ ਮਿਲ ਜੂਗਾ ਜੀ ਤੁਹਾਨੂੰ। ਬਾਕੀ ਤੁਸੀਂ ਆਪਣੀ ਫੋਟੋ ਵੀ ਕੋਈ ਦੇ ਸਕਦੇ ਹੋਗੇ ਜੇ ਆਪਣੇ ਹਿਸਾਬ ਦੇ ਨਾਲ ਕੋਈ ਸੂਟ ਬਣਵਾਉਣਾ ਚਾਹੁੰਦੇ ਆ। ਸਿੰਧੀ ਬੂਟੀ ਦੇ ਸੂਟ ਆ ਗਏ ਜੀ, ਇਹ ਤੁਸੀਂ ਕਿਸੇ ਵੀ ਕੱਪੜੇ ਤੇ ਬਣਵਾ ਸਕਦੇ ਹੋਗੇ। ਆਹ ਦੇਖੋ ਜੀ, ਇਹ ਕਿੰਨੀਆਂ ਸੋਹਣੀਆਂ ਸੋਹਣੀਆਂ ਕਢਾਈਆਂ ਨੇ, ਮਸ਼ੀਨੀ ਕਢਾਈਆਂ ਆ ਗਈਆਂ ਜੀ। ਆਹ ਦੇਖੋ, ਇਹ ਕਢਾਈ ਵੀ ਅੱਜ ਕੱਲ੍ਹ ਬਹੁਤ ਜ਼ਿਆਦਾ ਫੇਮਸ ਹੈਗੀ ਜੀ। ਇਹ ਆਪਣੇ ਵਾਈਟ ਸੂਟ ਤੇ ਕਢਾਈ ਆ ਗਈ ਜੀ, ਇਹ ਵੀ ਬਹੁਤ ਸੋਹਣੀ ਲੱਗਦੀ ਆ। ਛਿੰਦੀ ਕਢਾਈ ਆ ਗਈ ਜੀ, ਇਹ ਕਢਾਈ ਵੀ ਬਹੁਤ ਫੇਮਸ ਹੈ ਜੀ ਅੱਜ ਕੱਲ੍ਹ। ਇਹ ਵੀ ਤੁਸੀਂ ਦੇਖੀ ਹੋਣੀ, ਬਹੁਤ ਫੇਮਸ ਹੈ ਜੀ। ਇੱਕ ਤੋਂ ਇੱਕ ਕਢਾਈਆਂ ਦੇ ਡਿਜ਼ਾਈਨ ਨੇ ਜੀ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ ਜੀ, ਜੋ ਆਪਾਂ ਤੁਹਾਡੇ ਲਈ ਲੈ ਕੇ ਆਏ ਆਂਗੇ। ਤੇ ਹੁਣ ਇਹ ਆ ਗਏ ਜੀ ਅੱਗੇ ਸੂਟ। ਇਹ ਸੂਟ ਵੀ ਬਹੁਤ ਸੋਹਣੇ ਨੇ ਜੀ, ਵਿਦ ਦੁਪੱਟੇ ਨੇ ਜੀ। ਇਹ ਵੀ ਕਾਟਨ ਦੇ ਵਿੱਚ ਆ ਜਾਣਗੇ ਜੀ। ਇਹ ਇੱਕ ਇਹ ਸੂਟ ਨੇ, ਇਹ ਜੀ ਮਸਲੀਨ ਆ, ਬਹੁਤ ਸੋਹਣੀ ਮਸਲੀਨ ਦੇ ਨਾਲ ਨੇ ਤੇ ਉੱਤੇ ਨਾਲ ਦੁਪੱਟੇ ਵੀ ਨੇ ਜੀ। ਬਲੈਕ ਤੇ ਵਾਈਟ ਦੇ ਵਿੱਚ ਆਉਣਗੇ ਜੀ। ਇਹ ਕੰਬੀਨੇਸ਼ਨ ਬਹੁਤ ਸੋਹਣਾ ਇਹ ਸੂਟਾਂ ਦਾ ਜੀ। ਤੇ ਅੱਗੇ ਆਪਣੇ ਇਹ ਕਾਟਨ ਦਾ ਸੂਟ ਆ ਗਿਆ ਜੀ ਦੁਪੱਟੇ ਨਾਲ। ਇਹ ਵੀ ਕਾਟਨ ਦਾ ਸੂਟ ਆ ਜੀ ਦੁਪੱਟੇ ਨਾਲ। ਇਹ ਸੂਟ ਦੇ ਨਾਲ ਵੀ ਜੀ ਦੁਪੱਟਾ ਆ ਜਾਊਗਾ ਤੇ ਪੌਂਚਿਆਂ ਤੇ ਵੀ ਬਹੁਤ ਸੋਹਣੀ ਕਢਾਈ ਆ ਜਾਊਗੀ। ਅੱਗੇ ਤੁਹਾਨੂੰ ਆਪਾਂ ਪਿੱਕ ਦਿਖਾਵਾਂਗੇ, ਪਿੱਕ ਦੇ ਵਿੱਚ ਤੁਸੀਂ ਦੇਖਿਓ। ਆਹ ਦੇਖੋ ਜੀ, ਐਵੇਂ ਆ ਜਾਊਗਾ ਇਹ ਸੂਟ, ਇਹ ਵੀ ਬਹੁਤ ਸੋਹਣਾ ਗਾ ਜੀ। ਇੱਕ ਅੱਗੇ ਇਹ ਜਾਮਣੀ ਸੂਟ ਆ ਗਿਆ ਜੀ, ਇਹਦੇ ਵਿੱਚ ਬਹੁਤ ਕਢਾਈ ਹੈ, ਇਹਦੇ ਬੈਕ ਤੇ ਵੀ ਕਢਾਈ ਆ। ਦੇਖੋ ਜਿੱਦਾਂ ਫੋਟੋ ਆ ਗਈ ਇੱਦਾਂ ਗਾ। ਤੇ ਬਾਕੀ ਆਪਣੇ ਇਹ ਸੂਟ ਆ ਗਏ। ਅੱਗੇ ਆਪਣੇ ਨਿੱਕੀ ਬੂਟੀ ਵਾਲੇ ਸੂਟ ਆ ਗਏ ਜੀ ਕਾਟਨ ਦੇ। ਹਾਂ, ਤੁਸੀਂ ਦੇਖ ਹੀ ਸਕਦੇ ਹੋਗੇ ਜੀ, ਬਹੁਤ ਸੋਹਣੇ ਸੋਹਣੇ ਸੂਟ ਨੇ ਜੀ। ਦੇਖੀ ਚੱਲੋ ਜੀ, ਦੇਖੀ ਜਾਓ, ਜਿਹੜਾ ਪਸੰਦ ਆਉਂਦਾ ਗਾ ਆਪਾਂ ਨੂੰ ਤੁਸੀਂ ਦੱਸ ਦਿਓ ਜੀ, ਆਪਾਂ ਭੇਜ ਦਾਂਗੇ ਜੀ ਤੁਹਾਨੂੰ। ਵੀਡੀਓ ਕਿਵੇਂ ਲੱਗੀ ਦੱਸਿਓ ਜੀ ਕਮੈਂਟਾਂ 'ਚ। ਧੰਨਵਾਦ ਜੀ।